ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? Rajvir jawanda Punjabi singer ਹੁਣ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦੀ ਵੀਰੋ ਮੌਤ ਹੋ ਚੁੱਕੀ ਹੈ। ਤੇ ਬੇਅੰਤ ਸ਼ਰਮਾ, ਪੰਜਾਬ ਇੰਡਸਟਰੀ ਦਾ ਬਹੁਤ ਵੱਡਾ ਨਾਮ ਵੀਰੋ, ਉਹ ਹਸਪੀਟਲ ਆਏ ਹੈ, ਖੁਦ ਇਸ ਚੀਜ਼ ਦੀ ਗੋਸ਼ਟੀ ਕਰ ਰਹੇ ਹੈ। ਹਸਪੀਟਲ ਚੋਂ ਬਾਹਰ ਵੀਰੋ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ, ਕੀ ਕਹਿ ਰਹੇ ਹੈ ਇਹ ਅਸੀਂ ਅੱਜ ਦੀ ਵੀਡੀਓ ਰਾਹੀਂ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਣੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਦੇਖ ਸਕਦੇ ਹੋ ਕਿ ਕਿੰਨੇ ਨਮ ਅੱਖਾਂ ਦੇ ਨਾਲ ਬੀਐਨ ਸ਼ਰਮਾ ਜੀ ਜਾ ਰਹੇ ਨੇ, ਜਿਹੜੇ ਪਰਿਵਾਰ ਨੂੰ ਮਿਲ ਕੇ ਆਏ ਨੇ। ਸਰ, ਤੁਸੀਂ ਪਰਿਵਾਰ ਨੂੰ ਮਿਲ ਕੇ ਆਏ ਹੋ, ਦੁੱਖ ਭਰੀ ਕਿਵੇਂ ਦੇਖਦੇ ਹੋ?
ਬਹੁਤ ਦੁਖੀ ਹੈ ਦੇਖੋ।
ਜਿੱਦਾਂ ਯਾਰ ਆਮ ਬੰਦਾ ਦੇਖਦਾ, ਉਸੇ ਤਰ੍ਹਾਂ ਅਸੀਂ ਵੀ। ਆਰਟਿਸਟ ਕੋਈ ਦੁਨੀਆ ਤੋਂ ਪਰੇ ਨਹੀਂ ਹੁੰਦਾ, ਜਿੱਦਾਂ ਦਾ ਸਮਾਜ ਹੈ ਉਹੋ ਜਿਹੇ ਅਸੀਂ ਲੋਕ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਪੰਜਾਬ ਵਾਸਤੇ, ਪੰਜਾਬ ਦੀ ਇੰਡਸਟਰੀ ਵਾਸਤੇ ਬਹੁਤ ਮਾੜਾ ਸਮਾਂ ਚੱਲ ਰਿਹਾ ਹੈ। ਔਰ ਜਿੱਦਾਂ ਭੱਲਾ ਸਾਹਿਬ ਚਲੇ ਗਏ, ਫਿਰ ਸਾਡੇ ਮਿਊਜ਼ਿਕ ਸਮਰਾਟ, ਸੰਗੀਤ ਸਮਰਾਟ ਜਿਹੜੇ ਉਹ ਚਲੇ ਗਏ, ਹੁਣ ਇਹ ਯੰਗ ਬੱਚਾ ਜਿਹੜਾ ਹੈ, ਜਿਹਤੋਂ ਬੜੀਆਂ ਹੋਪਸ ਸੀਗੀਆਂ ਸਾਨੂੰ, ਜਿਹਦੀ ਐਦਾਂ ਦੇਖਦੇ ਸੀਗੇ ਤੇ ਪੂਰਾ ਪੰਜਾਬ ਦਿਖਦਾ ਸੀਗਾ ਉਹਨਾਂ ਦੇ ਫੇਸ ਵਿੱਚੋਂ। ਇੰਨਾ ਵਧੀਆ ਸਿੰਗਰ, ਇੰਨਾ ਵਧੀਆ ਆਰਟਿਸਟ।
ਪੰਜਾਬ ਦਾ ਕੱਲਾ ਕੱਲਾ ਬੰਦਾ ਨਾਲ ਜੁੜ ਚੁੱਕਿਆ ਸੀ, ਅਰਦਾਸਾਂ ਕਰ ਰਿਹਾ ਸੀਗਾ, ਲੇਕਿਨ ਅਰਦਾਸਾਂ ਕੰਮ ਨਹੀਂ ਆਈਆਂ।
ਇਹ ਤਾਂ ਹੁਣ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਹੈ। ਅਰਦਾਸ ਅਸੀਂ ਲੋਕਾਂ ਨੇ ਕੀਤੀ, ਉਹਨੂੰ ਕਬੂਲ ਨਹੀਂ ਹੋਈ। ਚਲੋ ਦੁਬਾਰਾ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਬਿਲਕੁਲ, ਬਹੁਤ ਵਧੀਆ ਗੱਲ ਕੀਤੀ ਹੈ।
ਆਪਣੇ ਚਰਨਾਂ 'ਚ ਥਾਂ ਦੇਵੇ।
ਸ਼ਰਮਾ ਜੀ, ਕਾਫੀ ਮੁਸ਼ਕਿਲ ਘੜੀ ਹੋ ਜਾਂਦੀ ਹੈ, ਜਸਵਿੰਦਰ ਭੱਲਾ ਸਾਹਿਬ ਦਾ ਚਲੇ ਜਾਣਾ, ਆਹੂਜਾ ਸਾਹਿਬ ਦਾ ਚਲੇ ਜਾਣਾ, Rajvir jawanda, ਲਗਾਤਾਰ ਕੀ ਲੱਗ ਰਿਹਾ ਕਿ ਕੋਈ ਗ੍ਰਹਿਣ ਲੱਗ ਗਿਆ ਪੰਜਾਬੀ ਇੰਡਸਟਰੀ ਨੂੰ?
ਹਾਂਜੀ, ਬਹੁਤ ਵੱਡਾ ਗ੍ਰਹਿਣ ਹੈ। ਆਪਾਂ ਨੂੰ ਚਾਹੀਦਾ ਹੈ ਕਿ ਇਹ ਜਿਹੇ ਟਾਈਮ ਦੇ ਵਿੱਚ ਅਸੀਂ ਸੈਲਫਿਸ਼ ਨਾ ਹੋ ਕੇ ਆਪਣੇ ਪੰਜਾਬ ਬਾਰੇ, ਔਰ ਇਹ ਜਿਹੜੇ ਨੌਜਵਾਨ ਸਾਡੇ ਔਰ ਜਿਹੜੀ ਇਸ ਤਰ੍ਹਾਂ ਦੀਆਂ ਡੈਥਸ ਹੋ ਰਹੀਆਂ, ਇਸ ਤਰ੍ਹਾਂ ਜਿਹੜੇ ਅਚਾਨਕ ਅਕਸਮਾਤ ਜਿਹੜੇ ਲੋਕ ਜਾ ਰਹੇ ਹੈ, ਇਹਨਾਂ ਵਾਸਤੇ ਕੋਈ ਨਾ ਕੋਈ ਆਪਾਂ ਨੂੰ ਪਰਮਾਤਮਾ
ਇੱਕ ਦਰਦ ਤੋਂ ਉਬਰਦੇ ਨਹੀਂ ਔਰ ਦੂਜਾ ਦਰਦ ਆ ਜਾਂਦਾ ਹੈ। ਭੱਲਾ ਸਾਹਿਬ ਦੇ ਦਰਦ ਤੋਂ ਉਬਰੇ ਨਹੀਂ, ਆਹੂਜਾ ਸਾਹਿਬ ਦਾ ਦਰਦ ਆ ਗਿਆ, ਉਸ ਤੋਂ ਬਾਅਦ ਹੁਣ Rajvir jawanda ਦਾ ਆ ਗਿਆ।
ਬਸ ਕੀ ਕਰੀਏ ਯਾਰ, ਆਪਣਾ।
ਕੋਈ ਜ਼ੋਰ ਨਹੀਂ, ਬਿਲਕੁਲ।
ਬਾਈ ਆਪਣੀ ਗਾਇਕੀ ਨਾਲ ਸਭ ਨੂੰ ਵਧੀਆ ਖੁਸ਼ ਵੀ
ਦੇਖੋ, ਇਹ ਜਿੰਨੀਆਂ ਵੀ ਤੁਸੀਂ ਗੱਲਾਂ ਕਰ ਰਹੇ ਹੋ, ਇਹ ਸਾਰੇ ਜਿਹੜੇ ਕੁਐਸਚਨ ਹੈ, ਇਹ ਸਾਰਿਆਂ ਦੇ ਆਨਸਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਔਰ ਉਹ ਆਮ ਲੋਕਾਂ ਨੂੰ ਵੀ ਇਹਨਾਂ ਗੱਲਾਂ ਦਾ ਪਤਾ ਹੈ। ਸਿਰਫ ਅਫਸੋਸ ਵਾਲੀ ਗੱਲ ਇਹ ਹੈ ਕਿ ਉਹ ਯੰਗ ਬੱਚਾ, ਜਿਹਦੀ ਐਡੀ ਨੌਜਵਾਨ ਵਾਈਫ, ਛੋਟਾ ਜਿਹਾ ਬੱਚਾ, ਮਦਰ ਉਹਨਾਂ ਦੀ, ਉਹਨਾਂ ਤੇ ਕਿਆ ਗੁਜ਼ਰੀ ਹੋਏਗੀ, ਉਹਨਾਂ ਬਾਰੇ ਥੋੜਾ ਜਿਹਾ ਸੈਂਸਿਟਿਵ ਹੋ ਕੇ ਸੋਚੋ।
ਔਰ ਉਹ ਪੁੱਤ ਗਿਆ ਜਿਹੜਾ ਪੂਰਾ ਸੱਭਿਆਚਾਰ ਨੂੰ ਸਮਰਪਿਤ ਸੀ। ਔਰ ਦੁਨੀਆ ਭਰ ਦੇ ਵਿੱਚੋਂ ਮੈਨੂੰ ਫੋਨ ਆਇਆ, ਇੰਨੀਆਂ ਅਰਦਾਸਾਂ ਮੇਰੇ ਖਿਆਲ ਸ਼ਾਇਦ ਹੀ ਕਿਸੇ ਕਲਾਕਾਰ ਲਈ ਹੋਈਆਂ ਹੋਣ। ਸੋ ਬਹੁਤ ਦੁੱਖ ਦੀ ਘੜੀ ਆ। ਔਰ ਨਾਲ ਦੀ ਨਾਲ ਮੈਂ ਸਰਕਾਰਾਂ ਨੂੰ ਕਹਿਣਾ ਚਾਹਾਂਗੀ, ਸਾਥੋਂ ਕਾਓ ਟੈਕਸ ਲੈਂਦੇ ਨੇ ਜਿਹੜੇ ਇਹ ਅਵਾਰਾ ਡੰਗਰ ਫਿਰਦੇ ਨੇ, ਅਵਾਰਾ ਡੰਗਰਾਂ ਨਾਲ ਹੁਣ ਵੀ ਮੈਂ ਆਈ ਹਾਂ, 10 ਡੰਗਰ ਮੈਨੂੰ ਸੜਕ ਤੇ ਮਿਲੇ ਆ। ਸਰਕਾਰਾਂ ਨੂੰ, ਸਾਨੂੰ ਕਲਾਕਾਰਾਂ ਨੂੰ ਇਕੱਠੇ ਹੋਣਾ ਪੈਣਾ ਹੈ ਕਿ ਜਿਹੜੇ ਅਵਾਰਾ ਡੰਗਰ ਨੇ, ਕਾਓ ਟੈਕਸ ਸਾਥੋਂ ਲਿਆ ਜਾਂਦਾ, ਜਿਨ੍ਹਾਂ ਕਾਰਨ ਮੇਰੇ ਪੁੱਤ ਦੀ ਮੌਤ ਹੋਈ ਹੈ। ਸਾਰੇ ਕਲਾਕਾਰਾਂ ਨੂੰ, ਸਾਰੇ ਮੀਡੀਆ ਨੂੰ ਅਪੀਲ ਕਰਦੀ ਹਾਂ ਕਿ ਇਕੱਠੇ ਹੋ ਕੇ ਇਹ ਜਿਹੜਾ ਅਵਾਰਾ ਡੰਗਰ ਹੈ, ਇਹਨਾਂ ਤੇ ਕੋਈ ਕਾਨੂੰਨ ਸਖਤ ਬਣਾਇਆ ਜਾਵੇ। ਤੇ ਸਭ ਦਾ ਮੈਂ ਸ਼ੁਕਰੀਆ ਅਦਾ ਕਰਦੀ ਹਾਂ।
ਅੱਜ ਦੀ ਭੀੜ ਜਦੋਂ ਦੇਖਦੇ ਆ, ਉਹਨਾਂ 'ਚ ਦੇਖੀਏ ਕਲਾਕਾਰਾਂ ਲਈ ਇੰਨਾ ਪਿਆਰ ਸਤਿਕਾਰ ਲੋਕਾਂ ਦਾ, ਕਿਤੇ ਨਾ ਕਿਤੇ ਕਹਿ ਸਕਦੇ ਆ ਵੀ ਰਾਜਵੀਰ ਜਵੰਦੇ ਵਰਗੇ ਜਿਹੜੇ ਇਕੱਲੇ ਇਹ ਨਹੀਂ ਹੈਗਾ ਵੀ ਆਪਦੇ ਗਾਉਣ ਲਈ, ਬਲਕਿ ਸਮਾਜਿਕ ਤੌਰ ਤੇ ਵੀ ਉਹਨਾਂ ਦੀ ਪਛਾਣ।
ਬਿਲਕੁਲ ਜੀ, ਕਿਉਂਕਿ ਅਜਿਹੇ ਅਜਿਹੇ ਹੀਰੇ ਕਲਾਕਾਰ ਸਦੀਆਂ 'ਚ ਕਦੇ ਕਦੇ ਪੈਦਾ ਹੁੰਦੇ ਨੇ। ਉਹ ਮੇਰਾ ਪੁੱਤਰ ਜੜ੍ਹਾਂ ਨਾਲ ਜੁੜਿਆ। ਜਿਵੇਂ ਮੈਂ ਅਕਸਰ ਕਹਿੰਦੀ ਰਹਿੰਦੀ ਹਾਂ ਕਿ ਇੱਕ ਗੀਤ ਹਿੱਟ ਹੁੰਦਾ ਹੈ, ਕਲਾਕਾਰਾਂ ਦੀ ਹਵਾ ਬਦਲ ਜਾਂਦੀ ਹੈ, ਪਰ ਮੇਰਾ ਪੁੱਤਰ ਉਹ ਗਾਇਕ ਸੀ ਜਿਹਦੀ ਹਵਾ ਵੀ ਨਹੀਂ ਬਦਲੀ, ਜੜ੍ਹਾਂ ਨਾਲ ਜੁੜਿਆ ਰਿਹਾ। ਮੈਂ ਸਾਰੇ ਕਲਾਕਾਰਾਂ ਨੂੰ ਵਰਲਡ ਵਾਈਡ ਅਪੀਲ ਕਰਦੀ ਹਾਂ ਕਿ Rajvir jawanda ਨੂੰ ਦੇਖੋ, ਕਿੰਨੀਆਂ ਦੁਆਵਾਂ ਵਰਲਡ ਵਾਈਡ ਮਿਲੀਆਂ। ਕਾਹਦੇ ਕਰਕੇ? ਕਿਉਂਕਿ ਸੱਭਿਆਚਾਰ ਨੂੰ ਪਰਨਾਇਆ ਸੀ ਤੇ ਸੋਸ਼ਲ ਵਰਕਰ ਸੀ, ਜੜ੍ਹਾਂ ਨਾਲ ਜੁੜਿਆ ਹੋਇਆ ਸੀ। ਇੰਨੀਆਂ ਅਰਦਾਸਾਂ ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ। ਕਿਸੇ ਕਦੇ ਕੰਟਰੋਵਰਸੀ 'ਚ ਨਹੀਂ ਆਇਆ ਮੇਰਾ ਪੁੱਤਰ। ਸੋ ਬਹੁਤ ਦੁੱਖ ਦੀ ਘੜੀ ਹੈ, ਮੈਂ ਚੱਲੀ ਹਾਂ ਅੰਦਰ ਉਹਦੇ ਕੋਲ ਬੱਚੇ। Thank you.
ਬਿਲਕੁਲ, ਜਾਣ ਦਿਓ ਕਿਉਂਕਿ
ਹੱਥ ਨੀਚੇ ਕਰੋ ਨਾ ਜੀ।
ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ, ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ, ਜਿੱਥੇ ਕੱਲ੍ਹ ਨੂੰ ਸੰਸਕਾਰ ਹੋਏਗਾ। ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ, ਉੱਥੇ ਕੱਲ੍ਹ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਨੇ।
Thank you madam. ਪਰਿਵਾਰ ਦਾ ਇਸ ਟਾਈਮ ਤਾਂ ਰੋ ਰੋ ਕੇ ਮਾਂ ਤਾਂ
ਕੈਨੇਡਾ ਹੁਣੇ ਬੈਠੇ ਸੀਗੇ, ਕਾਫੀ ਗੱਲਾਂ ਕਰ ਰਹੇ ਸੀ ਬਾਈ ਦੇ ਸਟੇਜ ਤੇ, ਤੇ ਬਹੁਤ ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕੀ ਕਹਾਂ ਬਾਈ ਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਵੱਡਾ ਕਲਾਕਾਰ ਸੀਗਾ, ਬਹੁਤ ਵੱਡਾ ਘਾਟਾ ਪੈ ਗਿਆ ਸਾਡੀ ਇੰਡਸਟਰੀ ਨੂੰ, ਕਿਉਂਕਿ ਵੱਡੇ ਤਜਰਬੇ ਲੈ ਕੇ ਬੰਦਾ ਕਲਾਕਾਰ ਪੈਦਾ ਹੁੰਦਾ ਹਨਾ, ਤੇ ਉਹ ਸਾਡੇ ਵਿੱਚੋਂ ਚਲਾ ਜਾਵੇ ਤਾਂ ਬਹੁਤ ਸਾਨੂੰ ਫੀਲ ਹੁੰਦਾ।
ਕੀ ਕੀ ਚੀਜ਼ਾਂ ਯਾਦ ਆ ਰਹੀਆਂ ਨੇ, ਕੀ ਕੀ ਚੀਜ਼ਾਂ ਰਾਜਵੀਰ ਦੇ ਵਿੱਚ ਖਾਸ ਸੀਗੀਆਂ ਜੋ ਲੋਕਾਂ ਤੋਂ ਹਟ ਕੇ ਬਣਾਉਂਦੀਆਂ ਸੀ?
ਨਿਮਰਤਾ ਬਹੁਤ ਬੜੀ ਸੀ ਬਾਈ 'ਚ। ਸੋ ਕਦੇ ਵੀ ਬਾਈ ਨੇ ਦਿਲ ਲੱਗਵੀਂ ਗੱਲ ਨਹੀਂ ਕਦੇ ਵੀ ਕਰੀ ਸੀ, ਨਾ ਕਦੇ ਨੂੰ ਕਿਸੇ ਨੂੰ ਛੋਟਾ ਫੀਲ ਹੋਣ ਦਿੱਤਾ। ਤੇ ਬਾਈ ਨਾਲ ਕਦੇ ਵੀ ਮੈਂ ਬਾਡੀਗਾਰਡ ਨਹੀਂ ਦੇਖੇ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
15 ਕੁ ਦਿਨ ਪਹਿਲਾਂ ਹੀ ਅਸੀਂ ਕੈਨੇਡਾ ਪਹਿਲਾਂ ਮਿਲੇ ਆ, ਤੇ ਉਦੋਂ ਅਸੀਂ ਬੈਠੇ ਰਹੇ ਹਾਂ ਕਾਫੀ ਚਿਰ, ਸਟੇਜ ਦੀਆਂ ਕਾਫੀ ਗੱਲਾਂ ਹੋਈ ਗਈਆਂ। ਬਾਈ ਕਹਿੰਦਾ ਐਤਕੀ ਨਵਾਂ ਕੁਛ ਇਹ ਇੰਪਰੂਵ ਕਰ ਰਹੇ ਹਾਂ ਆਪਾਂ, ਇਹਦਾ ਨਵਾਂ ਇੰਪਰੂਵ ਕਰ ਰਹੇ ਹਾਂ, ਮੈਂ ਗੱਡੀ ਇੱਦਾਂ ਕਰਵਾ ਲਈ। ਮੈਂ ਬੜਾ ਬਾਈ ਨੂੰ ਐਡਵੈਂਚਰ ਦਾ ਹੀ ਬੜਾ ਸ਼ੌਂਕ ਸੀ।
3 ਦਿਨ ਪਹਿਲਾਂ ਤੱਕ ਰਿਕਾਰਡਿੰਗ ਹੋ ਰਹੀ ਸੀ, ਲੋਕਾਂ ਨੇ ਦੱਸਿਆ ਕਿ 3 ਦਿਨ ਪਹਿਲਾਂ ਇਕੱਠੇ ਬੈਠੇ ਚਾਵਾਂ ਪੀਤੀਆਂ, ਚਾਹ ਦੇ ਕਾਫੀ ਸ਼ੌਕੀਨ ਸੀਗੇ। ਕਾਫੀ ਚੀਜ਼ਾਂ ਉਹਨਾਂ ਦੀਆਂ ਯਾਦ ਕੀਤੀਆਂ ਜਾ ਰਹੀਆਂ ਨੇ। ਇੱਕ ਉਹਨਾਂ ਦੀ ਸਮਾਈਲ ਕਾਫੀ ਜਿਹੜੀ ਹਟ ਕੇ ਬਣਾਉਂਦੀ ਸੀਗੀ ਉਹਨਾਂ ਨੂੰ।
ਉਹੀ ਹੈ ਜੀ, ਕਿਉਂਕਿ ਬਹੁਤ ਸਾਡਾ ਵੀਰ ਸੋਹਣਾ ਸੁਨੱਖਾ ਹੱਟਾ ਕੱਟਾ ਸੀਗਾ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀਗਾ, ਕਦੇ ਸੋਚਿਆ ਨਹੀਂ ਸੀਗਾ ਕਿ ਸਾਡੇ ਵਿੱਚੋਂ ਇੰਨੀ ਜਲਦੀ ਚਲਾ ਜਾਊਗਾ।
ਪਰ ਲੱਗਦਾ ਨਹੀਂ ਕਿ ਚੰਗੇ ਇਨਸਾਨ ਜਲਦੀ ਚਲੇ ਜਾਂਦੇ ਨੇ ਦੁਨੀਆ ਤੋਂ?
ਪਤਾ ਨਹੀਂ, ਚੰਗੀ ਦੁਨੀਆ ਵੀ ਬਹੁਤ ਫਿਰਦੀ ਹੈ, ਪਤਾ ਨਹੀਂ ਪਰ ਰੱਬ ਨੂੰ ਕੀ ਮਨਜ਼ੂਰ ਸੀ। ਚਲੋ ਠੀਕ ਆ, ਓਕੇ।
ਸਮਝ ਨਹੀਂ ਆ ਰਿਹਾ ਕੀ ਕਹੀਏ ਕੀ ਨਹੀਂ, ਪਰ ਸਾਨੂੰ ਦੁੱਖ ਹੁੰਦਾ ਹੈ ਕਿ ਅਵਾਰਾ ਪਸ਼ੂਆਂ ਨੇ ਨਾ ਪੰਜਾਬ ਦੀਆਂ ਖੁਸ਼ੀਆਂ ਬਰਬਾਦ ਕਰ
ਇਹ ਤੁਸੀਂ ਪਹਿਲਾਂ ਵੀ ਗੱਲ ਕਹੀ ਸੀ ਕਿ ਇਹਦਾ ਹੱਲ ਹੋਣਾ ਚਾਹੀਦਾ।
ਭਾਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਦੇਖੋ, ਅੱਜ ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਹੈ ਨਾ ਜਿਹੜਾ ਗ੍ਰਹਿਣ ਲੱਗਿਆ ਹੈ, ਇਹ ਹੋਇਆ ਕਾਹਦੇ ਕਰਕੇ? ਅਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼, ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹੈ ਨਾ? ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ। ਪੂਰਾ ਪੰਜਾਬ ਅੱਜ ਰੋ ਰਿਹਾ ਹੈ ਤੇ ਕਾਹਦੇ ਕਰਕੇ? ਅਵਾਰਾ ਪਸ਼ੂਆਂ ਕਰਕੇ। ਬਿਲਕੁਲ। ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ
ਰੇਸ਼ਮ, ਤੁਸੀਂ ਤਾਂ ਡੇਲੀ ਆਉਂਦੇ ਸੀਗੇ, ਤੁਸੀਂ ਡੇਲੀ ਮਿਲਦੇ ਸੀਗੇ, ਕਰੀਬ ਹਫ਼ਤੇ ਹੋ ਗਏ ਭਾਜੀ ਨੂੰ ਇੱਥੇ ਐਡਮਿਟ ਹੋਏ ਨੂੰ। ਕੁਝ ਸਿਹਤ ਸੁਧਾਰ ਵੀ ਹੋਇਆ ਸੀਗਾ ਵਿੱਚ, ਜੇ ਅਸੀਂ ਗੱਲ ਕਰੀਏ?
ਹਾਂਜੀ, ਸਟਾਰਟਿੰਗ 'ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਏਗਾ, ਪਰ ਅੱਜ ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਹੈ, ਭਰਾ ਸਾਡਾ ਹਾਰ ਗਿਆ। ਤੇ ਬੜਾ ਹੁਣ ਵੀ ਮੈਂ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਅਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ ਆ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ ਤੇ ਇਹਦਾ ਹੱਲ ਹੋਣਾ ਚਾਹੀਦਾ ਭਾਈ।
ਠੀਕ, ਠੀਕ ਹੈ। ਤੇ ਬਿਲਕੁਲ।
ਵੀਰੋ, ਬਹੁਤ ਹੀ ਮੰਦਭਾਗੀ ਖਬਰ ਕਿ Rajvir jawanda, ਪੰਜਾਬੀ ਸਿੰਗਰ, ਜਿਨ੍ਹਾਂ ਨੂੰ ਲੈ ਕੇ ਹਰ ਰੋਜ਼ ਲੱਖਾਂ ਕਰੋੜਾਂ ਪੂਰੀ ਦੁਨੀਆ ਤੇ ਅਰਦਾਸਾਂ ਲੋਕ ਕਰ ਰਹੇ ਸੀ, ਵੀਰੋ, ਅੱਜ ਉਹ ਦੁਨੀਆ ਦੇ ਵਿੱਚ ਨਹੀਂ ਰਹੇ। ਤੁਸੀਂ ਪੰਜਾਬੀ ਇੰਡਸਟਰੀ ਦੇ ਵੱਡੇ ਵੱਡੇ ਚਿਹਰੇ, ਵੱਡੇ ਵੱਡੇ ਐਕਟਰ ਦੇਖੇ, ਮੈਨੂੰ ਤਾਂ ਉਹਨਾਂ ਦਾ ਨਾਮ ਵੀ ਨਹੀਂ ਪਤਾ ਕਿ ਵੀਰੋ ਦੇਖੋ, ਉਹਨਾਂ ਨੂੰ ਵੀ ਕਿੰਨੀ ਤਕਲੀਫ ਹੈ। ਐਕਟਰ ਵੀ ਵੀਰੋ ਸਾਡੇ ਤਰ੍ਹਾਂ ਹੀ ਇਨਸਾਨ ਹੈ, ਉਹਨਾਂ ਦੀ ਵੀ ਸਾਡੇ ਵਰਗੀਆਂ ਫੀਲਿੰਗ ਹੈ। ਪਰ Rajvir jawanda ਦੀ ਮਾਂ, ਜਿਨ੍ਹਾਂ ਦਾ ਇਕਲੌਤਾ ਪੁੱਤਰ ਸੀ, ਹਸਬੈਂਡ ਉਹਨਾਂ ਦੇ ਪਹਿਲੇ ਫੌਤ ਹੋ ਗਏ ਸੀ, ਛੋਟਾ ਬੱਚਾ, ਉਹਦੀ ਬੇਗਮ, ਉਹਨਾਂ ਉੱਤੇ ਗਮ ਦਾ ਪਹਾੜ ਟੁੱਟ ਗਿਆ ਹੋਇਆ। ਅਰਦਾਸਾਂ ਬਿਲਕੁਲ ਲੋਕਾਂ ਨੇ ਬੜੀਆਂ ਕੀਤੀਆਂ, ਪਰ ਅੱਲਾਹ ਪਾਕ ਦੀ ਜ਼ਾਤ ਨੂੰ ਜੋ ਬਿਹਤਰ ਲੱਗਾ, ਉਹੀ ਹੋ ਗਿਆ, ਉਹੀ ਮਨਜ਼ੂਰ ਹੋ ਗਿਆ। ਹੁਣ ਸਾਨੂੰ ਅਰਦਾਸਾਂ ਕਰਨੀਆਂ ਚਾਹੀਦੀਆਂ ਕਿ ਅੱਲਾਹ ਪਾਕ ਉਹਨਾਂ ਤੇ ਆਪਣਾ ਕਰਮ ਕਰੇ, ਉਹਨਾਂ ਨੂੰ ਆਪਣੇ ਵੀਰੋ ਆਪਣੀ ਰਹਿਮਤ ਕਰੇ। ਬਾਕੀ ਵੀਰੋ, ਬਹੁਤ ਦੁਖੀ ਹੈ, ਸਾਰਾ ਪੰਜਾਬ ਦੁਖੀ ਹੈ, ਸਾਰੇ ਲੋਕ ਦੁਖੀ ਹੈ। ਵੀਰੋ, ਖੁਦਾਰਾ ਆਪਣਾ ਖਿਆਲ ਰੱਖਿਆ ਕਰੋ। ਮੋਟਰਸਾਈਕਲ, ਕੋਈ ਵੀ ਇਹੋ ਜਿਹੀ ਚੀਜ਼ ਚਲਾਉਣ ਤੋਂ ਪਹਿਲੇ ਇਹਤਿਆਤ ਕਰਿਆ ਕਰੋ, ਕਿਉਂਕਿ ਵੀਰੋ, ਜਾਨ ਬਹੁਤ ਪਿਆਰੀ ਹੈ। ਇੱਕ ਬੰਦੇ ਦੇ ਨਾਲ ਬਹੁਤ ਸਾਰੇ ਪਰਿਵਾਰ ਜੁੜੇ ਹੁੰਦੇ ਆ। ਵੀਰੋ, ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।